ਆਹ ਵਰਦੀਆਂ ਸਾਂਭੀ ਜਾਂਦੀ ਹੈ।
ਮੈਂ ਜੋ ਮਰਜ਼ੀ ਕਰਾਂ, ਤੁਹਾਨੂੰ ਕੀ ਮਤਲਬ?
ਇੰਨਾ ਗੁੱਸਾ?
ਤੁਸੀਂ ਜਾਓ ਇੱਥੋਂ, ਮੈਂ ਤੁਹਾਡੇ ਨਾਲ ਗੱਲ ਹੀ ਨਹੀਂ ਕਰਨੀ ਕੋਈ।
ਓਹੋ, ਇੰਨਾ ਗੁੱਸਾ ਨਹੀਂ ਕਰਦੇ ਹੁੰਦੇ, ਛੱਡ ਦੇ ਗੁੱਸੇ ਨੂੰ।
ਨਹੀਂ, ਤੁਸੀਂ ਮੇਰਾ ਕਹਿਣਾ ਵੀ ਨਹੀਂ ਮੰਨ ਸਕਦੇ। ਮੈਂ ਆਖਿਆ ਸੀਗਾ ਤੁਹਾਨੂੰ ਕਿ ਅੱਜ ਘਰੋਂ ਬਾਹਰ ਨਾ ਜਾਓ, ਫਿਰ ਵੀ ਚਲੇ ਗਏ।
ਉਹ ਯਾਰ, ਹੁਣ ਮੈਂ ਉਸ ਨੂੰ ਜਵਾਬ ਥੋੜੀ ਨਾ ਦਿੰਦਾ, ਅਗਲਾ ਘਰੇ ਆਇਆ ਸੀਗਾ।
ਹਾਂ ਤੇ ਫਿਰ ਹੁਣ ਵੀ ਕਿਉਂ ਆਏ ਹੋ? ਹੁਣ ਵੀ ਚਲੋ ਜਾਓ ਵਾਪਸ।
ਇੰਨਾ ਗੁੱਸਾ ਨਹੀਂ ਕਰੀਦਾ ਹੁੰਦਾ, ਤੂੰ ਛੱਡ ਦੇ, ਠੀਕ ਆ ਨਾ? ਕਦੇ ਹੱਸ ਵੀ ਲਿਆ ਕਰ, ਹੱਸ ਲਿਆ ਕਰ ਕਦੇ, ਹੱਸ ਵੀ ਲਿਆ ਕਰ ਕਦੇ।
ਜਾਓ ਹੁਣ ਤੁਸੀਂ ਇੱਥੋਂ, ਮੈਂ ਕੰਮ ਵੀ ਕਰਨੇ ਆ।
ਮੱਚੀ ਰਹਿੰਦੀ ਹੈ ਲੈ।
ਡੈਡੀ ਡੈਡੀ, ਮੈंने ਤੁਹਾਡੇ ਨਾਲ ਗੱਲ ਕਰਨੀ ਆ।
ਹਾਂ ਪੁੱਤ, ਦੱਸ।
ਤੁਸੀਂ ਹਰ ਰੋਜ਼ ਸ- ਮੇਰੇ ਤੇ ਦਾਦੂ ਨਾਲ ਪਾਰਕ ਜਾਇਆ ਕਰੋਗੇ?
ਹਾਂ ਪੁੱਤ, ਚੱਲਿਆ ਕਰਾਂਗੇ ਆਪਾਂ ਸੈਰ ਕਰਨ, ਨਾਲੇ ਤੈਨੂੰ ਦੇਖੀ ਕਿਵੇਂ ਫਿੱਟ ਕਰ ਦੇਣਾ ਮੈਨੇ।
ਡੈਡੀ, ਹੁਣ ਤੁਹਾਨੇ ਡਿਊਟੀ ਤੇ ਨਹੀਂ ਜਾਣਾ?
ਨਾ ਨਾ ਪੁੱਤ, ਹੁਣ ਤਾਂ ਮੈਂ ਤੇਰੇ ਕੋਲ ਹੀ ਰਹੂੰਗਾ।
ਆਪਾਂ ਐਵਰੀ ਸੰਡੇ ਘੁੰਮਣ ਜਾਇਆ ਕਰਾਂਗੇ ਤੇ ਮੈਨੂੰ ਵੀਡੀਓ ਗੇਮ ਲਿਆ ਦਿਓ।
ਨਾ ਪੁੱਤ, ਵੀਡੀਓ ਗੇਮ ਨਹੀਂ ਲੈਣੀ ਹੈਗੀ ਆਪਾਂ ਨੇ, ਆਪਾਂ ਨੇ ਫਿਜ਼ੀਕਲ ਗੇਮ ਖੇਡਣੀ ਆ। ਤੈਨੂੰ ਮੈਂ ਲੈ ਕੇ ਜਾਇਆ ਕਰੂੰਗਾ ਗਰਾਊਂਡ, ਉੱਥੇ ਖੇਡਿਆ ਕਰੀ।
ਲੈ ਫਿਰ ਕੀ ਆ, ਲੈ ਦੋ ਹਾਂ ਵਿਚਾਰੇ ਨੂੰ ਵੀਡੀਓ ਗੇਮ। ਨਾਲੇ ਵੈਸੇ ਵੀ ਸਾਰਾ ਕੁਝ ਇਹਦਾ ਹੀ ਤਾਂ ਹੈ।
ਤੂੰ ਨਾ ਕਦੇ ਮੇਰੇ ਵੱਲ ਦੀ ਗੱਲ ਕਰਦੀ।
ਮੈਂ ਤਾਂ ਵੈਸੇ ਵੀ ਤੁਹਾਡੇ ਨਾਲ ਕੋਈ ਗੱਲ ਨਹੀਂ ਕਰ ਰਹੀ ਸੀ, ਜਾਓ ਇੱਥੋਂ।
ਹਾਂ ਹਾਂ, ਠੀਕ ਆ, ਫਿਰ ਮੈਂ ਆਪਣੇ ਪੁੱਤ ਨਾਲ ਗੱਲਾਂ ਕਰ ਲੂੰਗਾ। ਚੱਲ ਪੁੱਤ।